ਮਨੁੱਖੀ ਜੀਵਨ ਅਕਾਲ ਪੁਰਖ ਦੀ ਅਣਮੋਲੀ ਦਾਤ ਹੈ ਤੇ ਸਾਡੀ ਜ਼ਿੰਦਗੀ ਦੇ ਦੋ ਅਹਿਮ ਰੰਗ ਨੇ ਦੁੱਖ ਅਤੇ ਸੁੱਖ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਦਾ ਸਮਾਂ ਆਉਂਦਾ ਹੈ ਤਾਂ ਉਸ ਤੋਂ ਨਿਰਾਸ਼ ਹੋ ਕੇ ਉਹ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੋ ਜਾਂਦਾ ਹੈ ਤੇ ਹਨੇਰੀਆਂ ਦੀ ਜ਼ਿੰਦਗੀ ਜੀਉਣ ਲੱਗ ਜਾਂਦਾ ਜਾਂ ਫਿਰ ਇਦਾਂ ਹੁੰਦਾ ਹੈ ਕਿ ਇਹ ਇਨਸਾਨ ਗਲਤ ਰਸਤੇ ਤੇ ਦੁਰ ਪੈਂਦੇ ਨੇ ਅੱਜ ਤੁਹਾਡੇ ਸਾਹਮਣੇ ਇੱਕ ਅਜਿਹਾ ਨੌਜਵਾਨ ਲੈ ਕੇ ਆਇਆ ਜੋ ਕਿ ਉਦਾਹਰਣ ਹੈ ਉਹਨਾਂ ਦੇ ਲਈ ਜਿਹੜੇ ਛੋਟੀਆਂ-ਛੋਟੀਆਂ ਮੁਸੀਬਤਾਂ ਤੋਂ ਹਾਰ ਕੇ ਜ਼ਿੰਦਗੀ ਖਤਮ ਕਰ ਲੈਂਦੇ ਨੇ ਜਾਂ ਫਿਰ ਜ਼ਿੰਦਗੀ ਜਿਉਣ ਦੀ ਚਾਹ ਛੱਡ ਦਿੰਦੇ ਨੇ ਇਸ ਨੌਜਵਾਨ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜੋ ਕਿ ਗੁੱਟ ਤੇ ਕਪੜਾ ਬਨ ਕੇ ਮਿਹਨਤ ਕਰ ਰਿਹਾ ਹੈ ਇਸ ਨੌਜਵਾਨ ਦਾ ਨਾਮ ਅਮਨਦੀਪ ਸਿੰਘ ਹੈ ਜਿਸ ਦੀ ਉਮਰ ਮਹਿਜ਼ 24 ਸਾਲ ਹੈ ਤੇ ਅਸ ਤੋਂ ਕਰੀਬ 4 ਸਾਲ ਪਹਿਲਾਂ ਅਮਨ ਤੇ ਦੁੱਖਾਂ ਦਾ ਪਹਾੜ ਡਿੱਗਿਆ ਤੇ ਅਮਨ ਦਾ ਹੱਥ ਪੱਠੇ ਕੁੱਤਰਣ ਵਾਲੀ ਮਸ਼ੀਨ ਦੇ ਵਿੱਚ ਫਸ ਗਿਆ ਕੱਟ ਗਿਆ ਉਸ ਸਮੇਂ ਅਮਨ ਦੀ ਉਮਰ ਮਹਿਜ਼ 20 ਸਾਲ ਸੀ ਤੇ ਇਸ ਦੁੱਖਾਂ ਦੇ ਪਹਾੜ ਤੋਂ ਬਾਅਦ ਕਿਵੇਂ ਨਿਰਾਸ਼ਾ ਦੇ ਇਸ ਹਨੇਰੇ ਚੋਂ ਨਿਕਲ ਕੇ ਅੱਜ ਅਮਨ ਖੁਸ਼ੀ ਦਾ ਸਵੇਰੇ ਮੰਗ ਆਪਣੀ ਜ਼ਿੰਦਗੀ ਜੀ ਰਿਹਾ ਸੋ ਤੁਹਾਨੂੰ ਸੁਣਾ ਦਿੰਨੇ ਆ ਕਿਸ ਮੌਕੇ ਕੀ ਕਹਿਣਾ ਹੈ ਅਮਨਦੀਪ ਸਿੰਘ ਦਾ ਮੇਰਾ ਨਾਮ ਅਮਨਦੀਪ ਸਿੰਘ ਹੈ ਅਮਨ ਤੁਹਾਡਾ ਇੱਕ ਮੰਦ ਭਾਗਾ ਹਾਦਸਾ ਹੋਇਆ ਉਹ ਤੁਹਾਡੀ ਹੁਣ ਉਮਰ ਕਿੰਨੀ ਹੈ ਉਦੋਂ ਉਮਰ ਕਿੰਨੀ ਸੀ ਉਦੋਂ ਸਗੀਬਾ ਦੀ 17-18 ਹੋਣੀ ਆ ਹਾਂ ਬੜੀ ਅਤ ਵੀਕ ਹੋਊਗੀ ਨੀਕ ਹੋਣੀ ਆਮ ਤੌਰ ਤੇ ਸਿਖਿਆ ਵੀ ਜ਼ਿੰਦਗੀ ਦੋ ਰੰਗ ਆਇ ਸੁਖ ਤੇ ਦੁੱਖ ਜਦੋਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਂਦਾ ਜਾਂ ਤਕਲੀਫ ਆ ਜਾਂਦੀ ਜਾਂ ਵਿਅਕਤੀਆਂ ਦੀ ਜ਼ਿੰਦਗੀ ਵਿੱਚ ਕੋਈ ਇਦਾਂ ਦਾ ਹਾਦਸਾ ਹੋ ਜਾਂਦਾ ਤਾਂ ਉਹ ਜਿਆਦਾ ਡਿਪਰੈਸ਼ਨ ਵੱਲ ਬਿਮਾਰੀਆਂ ਵੱਲ ਜਾਂ ਨਸ਼ਿਆਂ ਵੱਲ ਜਾਂ ਕੋਈ ਜ਼ਿੰਦਗੀ ਖਤਮ ਕਰਨਾ ਤੇ ਇਸ ਨਾਲ ਹਾਂਜੀ ਹਾਂਜੀ ਤੁਸੀਂ ਇਹ ਚੋਂ ਕਿਵੇਂ ਉੱਗਦੇ ਇਹ ਚੋਂ ਵੀ ਸਭ ਲਈ ਉੱਗਣਾ ਸਾਡੇ ਜਿਦਾਂ ਘਰ ਦੇ ਮਾਪੇ ਨੇ ਇਦਾਂ ਸਾਮਕੇ ਰੱਖਿਆ ਜੇ ਉਹਨਾਂ ਕੀ ਮੜ ਕੇ ਅਮਨ ਮਨ ਕੀ ਮੈਸੇਜ ਦੇਣਾ ਚਾਹੁੰਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਲੈਣੀ ਉਹਨਾਂ ਨੂੰ ਇਹੀ ਕਹਣਾ ਜੁਨਾਬਾਜੀ ਆਪਣੇ ਮਾਪਿਆਂ ਨੂੰ ਦੇਖੋ ਆਪਣਾ ਦੁੱਖ ਨਾ ਦੇਖੋ ਉਹਨਾਂ ਨੂੰ ਦੇਖੋ ਉਹਨਾਂ ਨੂੰ ਇਤਾਂ ਨਾਜਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਝ ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ ਅੱਜ ਅੱਛਾ ਹੈ ਇੱਕ ਹੱਥ ਨਹੀਂ ਹੈ ਪਰ ਤੁਸੀਂ ਲੋਕਾਂ ਦੇ ਬੜੇ ਆਰਾਮ ਨਾਲ ਵਿਚਰਦੇ ਹੋ ਐਕਸਾਈ ਲਾਣੇ ਬਿਰਚ ਕਿਦਾਂ ਦਾ ਫੀਲ ਹੋਊਗਾ ਵਧੀਆ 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 ਫੀਲ ਕਰਦੇ ਹੋ ਪਰ ਆਮ ਆਮ ਤੌਰ ਤੇ ਸੀ ਦੇਖਿਆ ਤੁਹਾਡਾ ਹਮੇਸ਼ਾ ਖਿੜਿਆ ਜੈ ਨਾ ਹੁੰਦਾ ਇਹ ਉਹ ਖਿੜੇ ਚੇਰਾ ਜਦੋਂ ਹੱਸਦੇ ਆ ਲੋਕਾਂ ਚ ਕਿਵੇਂ ਦਾ ਫੀਲਿੰਗ ਵਧੀਆ ਵਧੀਆ ਫੀਲ ਹੁੰਦਾ ਕਦੀ ਸੋਚਿਆ ਨਹੀਂ ਸੀ ਇਦਾਂ ਚਲੋ ਆ ਬੰਦੇ ਅਮਨ ਨੇ ਇੱਕ ਗੋਡਵਨ ਤੁਹਾਡੀ ਜਿੰਮ ਚ ਐਕਸਾਈ ਲਾ ਲਾ ਇਹ ਖਾਸਾ ਹੋਇਆ ਆਪਣਾ ਹੱਥ ਵੀ ਦਵਾ ਬੈਠਾ ਪਰ ਹਨੇਰੇਆਂ ਚੋਂ ਨਿਕਲ ਕੇ ਖੁਸ਼ੀ ਦੀ ਦਿੰਦੀ ਸਾਰੇ ਦੇ ਖੁਸ਼ ਰਹਿੰਦਾ ਵਿਚਰਦਾ ਜਦੋਂ ਤੁਹਾਡੇ ਕੋਲ ਆਇਆ ਸੀ ਤਾਂ ਤੁਸੀਂ ਤੁਹਾਡੇ ਵੱਲੋਂ ਕਿਹਦਾ ਲੱਗਦਾ ਅ ਦੇਖੋ ਜਦੋਂ ਵੀ ਜਿੰਮ ਚ ਆਇਆ ਮੈਨੂੰ ਪਤਾ ਲੱਗਾ ਮੈਂ 2-4 ਦਿਨਾਂ ਬਾਅਦ ਵੀ ਮੁੰਡਾ ਜੀ ਆਉਂਦਾ ਜਿੰਨਾ ਨਾਲ ਹੀ ਆਪਣੀ ਮੈਨੇਜਰ ਨੂੰ ਕਿਹਾ ਵੀ ਨਹੀਂ ਇਹਦੀ ਜਿਹੜੀ ਫੀਸ ਆ ਉਹ ਘੱਟ ਕੀਤੀ ਜਾ। ਇਤੋਂ ਤੱਕ ਜੇ ਦੇਖਿਆ ਵੀ ਕੋ ਸਮਰਥ ਨਹੀਂ ਹੈਗਾ ਤਾਂ ਅਸੀਂ ਨੂੰ ਫਰੀ ਵੀ ਕਰ ਦਿੰਦੇ। ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ ਜਿਮ ਆਉਂਦਾ ਕੋਈ ਇਹਨੂੰ ਕੋਈ ਲਾਈਫ ਸਟਾਈਲ ਦਾ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤੇ ਮੈਂ ਪਿਛੇ ਆਂ ਔਰ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰੈਸਨ ਹੁੰਦਾ ਹਾਲਾਂਕਿ ਵੱਧ ਲਾਉਂਦਾ ਹੋਊਗਾ। ਔਰ ਮੈਂ ਸਮਝਦਾ ਵੀ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਬ ਹੱਲਾ ਤਕੀਏ ਇਨਸਪਾਇਰ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਮਨ ਮਰ ਕੇ ਨੌਜਵਾਨ ਜਿਹੜਿਆ ਉਹਨਾਂ ਲੋਕਾਂ ਲਈ ਇੱਕ ਖਾਸ ਤੌਰ ਤੇ ਉਦਾਹਰਣ ਹੈ ਜਿਹਦੇ ਕੀ ਛੋਟੇ ਮੋਟੇ ਦੁੱਖਾਂ ਤੋਂ ਹਤਾਸ਼ ਹੋ ਜਾਂਦੇ ਗਲਤ ਰਸਿਆਂ ਤੇ ਤੁਰ ਪੈਂਦੇ ਨਸ਼ਾ ਕਰਨ ਲੱਗ ਪੈਂਦੇ ਆ ਆਪਣੀ ਹੀ ਸੋਚ ਦੇ ਜ਼ਿੰਦਗੀ ਖਤਮ ਕਰ ਲੈਂਦੇ ਉਹਨਾਂ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਦੇਖੋ ਇਹ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਆ ਕਿਉਂਕਿ ਅੱਜ ਕੱਲ ਜਿਹੜਾ ਮਨੁੱਖ ਆ ਨੌਜਵਾਨ ਆ ਬਹੁਤ ਪਰੇਸ਼ਾਨੀਆਂ 'ਚ ਕਿਰਿਆ ਤੇ ਇਨ ਇੱਕ ਗੱਲ ਦੇ ਉੱਤੇ ਉਥੋਂ ਛੋਟੇ ਛੋਟੇ ਗੱਲ ਦੇ ਉੱਤੇ ਉਹ ਬਹੁਤ ਨੈਗੇਟਿਵ ਲੈ ਜਾਂਦਾ ਆਪਣੇ ਆਪ ਨੂੰ ਲੁਕੋ ਲੈਂਦਾ ਕੁਝ ਹੋਰ ਪਾਸੇ ਚਲੇ ਜਾਂਦਾ ਲੇਕਿਨ ਇਹ ਜਿਹੇ ਨੌਜਵ ਇੱਕ ਚੈਨਲ ਮਨਾਰਾ ਬਣ ਕੇ ਨੌਜਵਾਨਾਂ ਨੂੰ ਸੇਧ ਦਿੰਦੇ ਆ ਔਰ ਬਾਕੀ ਨੌਜਵਾਨਾਂ ਨੂੰ ਤਾਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਅਗਾਹ ਆਉਣ ਵਾਲੇ ਡ੍ਰਿਪ ਬੇਖਾਰੇ ਸੋਚਣਾ ਚਾਹੀਦਾ ਵਧੀਆ ਜਿਹੜਾ ਉਹ ਸਾਨੂੰ ਵੇਚਣਾ ਚਾਹੀਦਾ ਹੁਸ਼ਿਆਰਪੁਰ ਤੋਂ ਅਮਰੀਕ కుమార్ ਦੀ ਰਿਪੋਰਟ ਔਨ ਏਅਰ